ਸਰ, ਅੱਜ ਪਿੰਡ ਲਦਾਲ ਵਿਖੇ ਪਹੁੰਚੇ ਹੋ, ਜਿਹੜਾ ਪੁਲਿਸ ਵੱਲੋਂ ਇੱਕ ਘਰ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਪਿੰਡ ਲਦਾਲ ਦੇ ਵਿੱਚ ਆਏ ਹਾਂ ਕਿ ਇੱਕ ਹੜ੍ਹ ਪੀੜਤ ਪਰਿਵਾਰ ਦਾ, ਜਿਨ੍ਹਾਂ ਦਾ ਘਰ ਢਹਿ ਗਿਆ ਸੀਗਾ, ਜਿਹੜੇ ਇਹ ਪਿੱਛੇ ਬਹੁਤ ਜ਼ਿਆਦਾ ਘਾਤਕ ਮੀਂਹ ਪਿਆ ਸੀਗਾ, ਹੜ੍ਹ ਆਏ ਸੀ ਉਸ ਦੇ ਕਾਰਨ, ਤੇ ਉਸ ਨੂੰ ਦੇਖਦੇ ਹੋਏ ਸਾਡੀ ਪੰਜਾਬ ਪੁਲਿਸ ਦੀ ਟੀਮ, ਸਾਡੀ ਸੰਗਰੂਰ ਪੁਲਿਸ ਦੀ ਟੀਮ, ਸਾਡੇ ਡੀਐਸਪੀ ਲਹਿਰਾ ਸਰਦਾਰ ਦੀਪਿੰਦਰ ਜੇਜੀ ਅਤੇ ਐਸਐਚਓ ਸਰਦਾਰ ਕਰਮਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਪਿੰਡ ਦੇ ਨੌਜਵਾਨਾਂ ਦੇ ਨਾਲ ਮਿਲ ਕੇ ਅੱਜ ਉਹੀ ਘਰ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਹੈ, ਨੂੰ ਬਿਲਕੁਲ ਇੱਕ ਨਵਾਂ ਚਿਹਰਾ ਦੇਤਾ। ਬਿਲਕੁਲ ਉਹ ਘਰ ਨੂੰ ਤਿਆਰ ਕਰਕੇ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਉਹਨਾਂ ਦੇ ਸਪੁਰਦ ਕੀਤਾ, ਉਹਨਾਂ ਨੂੰ ਹੈਂਡਓਵਰ ਕੀਤਾ। ਮੈਂ ਇਹ ਕਹਾਂਗਾ ਕਿ ਇਹ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ, ਬੜਾ ਹੀ ਸ਼ਲਾਘਾਯੋਗ ਹੈ, ਬਹੁਤ ਹੀ ਨੇਕ ਨੀਤ ਨਾਲ ਇਹਨਾਂ ਨੇ ਕੀਤਾ ਹੈ। ਤੇ ਅਗਰ ਇਸੀ ਤਰੀਕੇ ਨਾਲ ਪੰਜਾਬ ਪੁਲਿਸ ਤੇ ਸਾਡੇ ਜਿਹੜੇ ਇਹ ਨੌਜਵਾਨ ਪੀੜ੍ਹੀ ਹੈ ਕੰਮ ਕਰਨਗੇ, ਤਾਂ ਅਸੀਂ ਪੰਜਾਬ ਨੂੰ ਜੜ੍ਹ ਤੋਂ ਨਸ਼ਾ ਮੁਕਤ ਕਰ ਸਕਦੇ ਹਾਂ ਤੇ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕਦੇ ਹਾਂ।
ਸਰ, ਨੌਜਵਾਨਾਂ ਦਾ ਵੱਡਾ ਰੋਲ ਰਿਹਾ ਹੈ ਇਸ ਘਰ ਬਣਾਉਣ ਦੇ ਵਿੱਚ, ਪੁਲਿਸ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੈਗਾ, ਕਿਸ ਤਰ੍ਹਾਂ?
ਜੀ ਬਿਲਕੁਲ, ਮੈਂ ਇੱਥੇ ਦੇ ਜਿਹੜੇ ਨੌਜਵਾਨ ਸਾਡੇ ਸਾਰੇ ਬੱਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਬੜਾ ਜਜ਼ਬਾ ਹੈ ਉਹਨਾਂ 'ਚ, ਬੜਾ ਹੁਨਰ ਹੈ ਉਹਨਾਂ 'ਚ, ਉਹ ਚੰਗੇ ਕੰਮ ਵੀ ਕਰ ਰਹੇ ਨੇ ਤੇ ਆਪਣੇ ਪਿੰਡ ਦੀ ਬੜੀ ਦੇਖ ਰੇਖ ਵੀ ਕਰ ਰਹੇ ਨੇ। ਮੈਂ ਉਹਨਾਂ ਸਭ ਨੂੰ ਕਹਾਂਗਾ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤ ਸਿਹਤ ਤੇ ਲੰਬੀ ਉਮਰ ਦੀ ਦਾਤ ਬਖਸ਼ਣ ਤੇ ਇੰਜ ਹੀ ਉਹ ਚੰਗੇ ਕੰਮ ਸਦਾ ਆਪਣੇ ਪਿੰਡ, ਆਪਣੇ ਸੂਬੇ ਤੇ ਆਪਣੇ ਦੇਸ਼ ਦੇ ਲਈ ਕਰਦੇ ਰਹਿਣ।